ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ SK voice tips ਦੇ ਉੱਪਰ। ਜੇਕਰ ਤੁਸੀਂ 1 ਜਨਵਰੀ ਤੋਂ ਪਹਿਲਾਂ ਪਹਿਲਾਂ ਘਰ ਵਿੱਚੋਂ ਇਹ 5 ਚੀਜ਼ਾਂ ਹਟਾ ਦਿੰਦੇ ਹੋ ਤਾਂ ਵਧੀਆ ਗੱਲ ਹੈ, ਨਹੀਂ ਤਾਂ ਪੂਰਾ ਸਾਲ ਹੋ ਜਾਵੇਗਾ ਬਰਬਾਦ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਬਣੀ ਰਹੇ, ਕਦੇ ਵੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਾ ਪਵੇ। ਦੋਸਤੋ, 1 ਜਨਵਰੀ ਤੋਂ ਪਹਿਲਾਂ ਘਰ ਵਿੱਚੋਂ ਕੱਢ ਦੇਣਾ ਇਹ ਚੀਜ਼ਾਂ, ਨਹੀਂ ਤਾਂ ਪੂਰਾ ਸਾਲ ਹੀ ਬਰਬਾਦ ਹੋ ਜਾਵੇਗਾ। ਸਾਲ ਬਦਲ ਰਿਹਾ ਹੈ ਅਤੇ ਨਵੇਂ ਸਾਲ ਵਿੱਚ ਤੁਹਾਡੇ ਘਰ ਦੀਆਂ ਕਿਹੜੀਆਂ ਊਰਜਾਵਾਂ ਪ੍ਰਵੇਸ਼ ਕਰਨਗੀਆਂ, ਕਿਹੜੀਆਂ ਸ਼ਕਤੀਆਂ ਤੁਹਾਡੇ ਪਰਿਵਾਰ ਨੂੰ ਅਸੀਸਾਂ ਦੇਣਗੀਆਂ, ਇਹ ਸਭ ਇਸ ਗੱਲ ਤੇ ਹੀ ਨਿਰਭਰ ਕਰਦਾ ਹੈ। 31 ਦਿਸੰਬਰ ਦੀ ਰਾਤ ਤੋਂ ਤੁਹਾਡੇ ਘਰ ਵਿੱਚ ਕਿਹੜੀਆਂ ਅਸ਼ੁਭ ਚੀਜ਼ਾਂ ਪਈਆਂ ਹਨ। ਗੁਰੂਆਂ ਨੇ ਕਿਹਾ ਹੈ ਕਿ ਕੁਝ ਚੀਜ਼ਾਂ ਘਰ ਵਿੱਚ ਰਹਿੰਦਿਆਂ ਸਥਾਈ ਤੌਰ ਤੇ ਰੁਕਾਵਟਾਂ, ਗਰੀਬੀ, ਬਿਮਾਰੀ ਤੇ ਕਲੇਸ਼ ਦਾ ਕਾਰਨ ਬਣਦੀਆਂ ਹਨ। ਜੇਕਰ ਇਹਨਾਂ ਨੂੰ 1 ਜਨਵਰੀ ਤੋਂ ਪਹਿਲਾਂ ਨਹੀਂ ਹਟਾਇਆ ਜਾਂਦਾ ਤਾਂ ਪੂਰਾ ਸਾਲ ਰੁਕਾਵਟਾਂ ਤੇ ਬਦਕਿਸਮਤੀ ਨਾਲ ਭਰ ਜਾਵੇਗਾ। ਇਸ ਲਈ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ, ਆਪਣੇ ਫਾਇਦੇ ਦੇ ਲਈ, ਆਪਣੇ ਘਰ ਦੀ ਖੁਸ਼ੀ ਅਤੇ ਖੁਸ਼ਹਾਲੀ ਦੇ ਲਈ। ਇਸ ਵੀਡੀਓ ਨੂੰ ਹਰ ਮਾਂ ਅਤੇ ਹਰ ਭੈਣ ਨਾਲ ਸਾਂਝਾ ਕਰੋ ਤਾਂ ਜੋ ਹਰ ਕੋਈ ਚੀਜ਼ ਇਸ ਦਾ ਲਾਭ ਲੈ ਸਕੇ। ਅਸੀਂ ਤੁਹਾਨੂੰ ਇਹ ਵੀ ਦੱਸਦੇ ਹਾਂ, ਜੇਕਰ ਇਹ ਚੀਜ਼ਾਂ ਘਰ ਵਿੱਚ ਰੱਖੀਆਂ ਜਾਂਦੀਆਂ ਹਨ ਤਾਂ ਤੁਹਾਡੀ ਪੂਰੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਇਸ ਲਈ ਗਲਤੀ ਨਾਲ ਵੀ ਇਹਨਾਂ ਚੀਜ਼ਾਂ ਨੂੰ ਹੁਣੇ ਹੀ ਆਪਣੇ ਘਰ ਤੋਂ ਹਟਾ ਦਿਓ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਿਓ, ਫਿਰ ਹੀ ਫਾਇਦਾ ਹੋਵੇਗਾ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਜਾਣਦੇ ਹਾਂ ਜੀ ਉਹ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਅਸੀਂ ਕੱਢ ਦੇਣਾ ਹੈ। ਇਸ ਵੀਡੀਓ ਦੇ ਅੰਤ ਵਿੱਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇਕਰ ਕੋਈ 1 ਜਨਵਰੀ ਤੋਂ ਪਹਿਲਾਂ ਆਪਣੇ ਘਰ ਇੱਕ ਵੀ ਚੀਜ਼ ਲੈ ਕੇ ਆਉਂਦਾ ਹੈ, ਉਸ ਦਾ ਘਰ ਧਨ ਨਾਲ ਭਰ ਜਾਵੇਗਾ। ਮਾਤਾ ਲਕਸ਼ਮੀ ਅਜਿਹੇ ਘਰ ਵਿੱਚ ਆਵੇਗੀ, ਇਸ ਨੂੰ ਆਪਣਾ ਸਥਾਈ ਨਿਵਾਸ ਬਣਾਵੇਗੀ। ਫਿਰ ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਸਮੱਸਿਆ ਨਹੀਂ ਹੋਵੇਗੀ, ਕਦੇ ਵੀ ਕੋਈ ਸਮੱਸਿਆ ਆਵੇਗੀ ਨਹੀਂ, ਹਰ ਇੱਛਾ ਤੁਹਾਡੀ ਪੂਰੀ ਹੋ ਜਾਵੇਗੀ। ਇਹ ਉਪਾਅ ਇੰਨਾ ਸ਼ਕਤੀਸ਼ਾਲੀ ਹੈ ਕਿ ਇਹ ਉਹ ਹੈ ਜੋ ਅਸੀਂ ਪਿਛਲੇ ਨਵੇਂ ਸਾਲ ਦੇ ਦਿਨ ਤੁਹਾਡੇ ਨਾਲ ਸਾਂਝਾ ਵੀ ਕੀਤਾ ਸੀ। ਅਸੀਂ ਇਸ ਨੂੰ ਇੱਕ ਵਾਰ ਤੁਹਾਡੇ ਨਾਲ ਫਿਰ ਸਾਂਝਾ ਕਰਨ ਜਾ ਰਹੇ ਹਾਂ। ਨਵਾਂ ਸਾਲ ਆਉਣ ਤੋਂ ਪਹਿਲਾਂ ਆਪਣੇ ਘਰ ਤੋਂ ਇਹਨਾਂ ਚੀਜ਼ਾਂ ਨੂੰ ਹਟਾ ਦੇਣਾ ਚਾਹੀਦਾ ਹੈ, ਨਹੀਂ ਤਾਂ ਲਕਸ਼ਮੀ ਦੀ ਦੇਵੀ ਗੁੱਸੇ ਹੋ ਕੇ ਤੁਹਾਡੇ ਘਰੋਂ ਚਲੇ ਜਾਣਗੇ। ਉਹ ਤੁਹਾਡੇ ਜੀਵਨ ਵਿੱਚ ਦੁਬਾਰਾ ਕਦੇ ਵੀ ਆਪਣਾ ਘਰ ਨਹੀਂ ਬਣਾਉਣਗੇ। ਇਸ ਲਈ ਅੱਜ ਹੀ ਇਹਨਾਂ ਚੀਜ਼ਾਂ ਨੂੰ ਹਟਾ ਦਿਓ। ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਟੁੱਟਿਆ ਹੋਇਆ ਸ਼ੀਸ਼ਾ ਜਾਂ ਸ਼ੀਸ਼ਾ ਘਰ ਵਿੱਚ ਵੱਧ ਤੋਂ ਵੱਧ ਨਕਾਰਾਤਮਕਤਾ ਤੇ ਵਾਈਬ੍ਰੇਸ਼ਨ ਛੱਡਦਾ ਹੈ।
ਸ਼ਾਸਤਰਾਂ ਵਿੱਚ ਕਿਹਾ ਗਿਆ ਹੈ, ਜਿੱਥੇ ਵੀ ਟੁੱਟਿਆ ਹੋਇਆ ਸ਼ੀਸ਼ਾ ਬਚਿਆ ਹੈ, ਉੱਥੇ ਘਰ ਵਿੱਚ ਹੀ ਨਹੀਂ ਬਲਕਿ ਘਰ ਦੀ ਕਿਸਮਤ ਵਿੱਚ ਤਰੇੜਾਂ ਦਿਖਾਈ ਦਿੰਦੀਆਂ ਹਨ। ਅਜਿਹੇ ਕੰਮ ਅਣਚਾਹੀਆਂ ਘਟਨਾਵਾਂ, ਝਗੜੇ ਤੇ ਮਾਨਸਿਕ ਤਣਾਅ ਤੇ ਅਚਾਨਕ ਵਿੱਤੀ ਨੁਕਸਾਨ ਨੂੰ ਵਧਾਉਂਦੇ ਹਨ। ਇਹ ਵਸਤੂ ਦੇਵੀ ਲਕਸ਼ਮੀ ਦੇ ਆਉਣ ਵਿੱਚ ਰੁਕਾਵਟ ਪਾਉਂਦੀ ਹੈ, ਕਿਉਂਕਿ ਦੇਵੀ ਲਕਸ਼ਮੀ ਸਫਾਈ ਅਤੇ ਚਮਕ ਨੂੰ ਪਸੰਦ ਕਰਦੀ ਹੈ। ਟੁੱਟਿਆ ਹੋਇਆ ਸ਼ੀਸ਼ਾ ਘਰ ਦੀ ਆਭਾ ਨੂੰ ਵਿਗਾੜਦਾ ਹੈ ਤੇ ਵਾਤਾਵਰਣ ਵਿੱਚ ਭਾਰੀਪਨ ਲਿਆਉਂਦਾ ਹੈ। ਇਸ ਲਈ ਇਸ ਨੂੰ 1 ਜਨਵਰੀ ਤੋਂ ਪਹਿਲਾਂ ਪਹਿਲਾਂ ਘਰ ਵਿੱਚੋਂ ਹਟਾ ਦਿਓ। ਨਵਾਂ ਸਾਲ ਸਾਫ਼ ਊਰਜਾ ਨਾਲ ਭਰਿਆ ਹੋਵੇ, ਟੁੱਟੀਆਂ ਚੀਜ਼ਾਂ ਦੇ ਨਾਲ ਨਹੀਂ। ਇੱਕ ਟੁੱਟਿਆ ਹੋਇਆ ਝਾੜੂ ਪੁਰਾਣਾ ਅਤੇ ਘਿਸ ਹੋਇਆ ਘਰ ਤੋਂ ਹਮੇਸ਼ਾ ਗਰੀਬੀ ਦੂਰ ਰੱਖਦਾ ਹੈ। ਸ਼ਾਸਤਰਾਂ ਵਿੱਚ ਝਾੜੂ ਨੂੰ ਦੇਵੀ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ। ਇਸ ਲਈ ਇਸ ਦੀ ਖੋਜ ਸਿੱਧੇ ਤੌਰ ਤੇ ਧਨ ਦੇ ਨੁਕਸਾਨ ਵੱਲ ਲੈ ਕੇ ਜਾਂਦੀ ਹੈ। ਅਜਿਹਾ ਝਾੜੂ ਘਰ ਦੀ ਸਕਾਰਾਤਮਕ ਊਰਜਾ ਨੂੰ ਨਸ਼ਟ ਕਰਦਾ ਹੈ ਅਤੇ ਲਗਾਤਾਰ ਵਿੱਤੀ ਰੁਕਾਵਟਾਂ ਨੂੰ ਵਧਾਉਂਦਾ ਹੈ। ਬਹੁਤ ਸਾਰੇ ਲੋਕ ਸਾਲਾਂ ਤੋਂ ਸਾਲਾਂ ਤੱਕ ਦੁਖੀ ਰਹਿੰਦੇ ਹਨ। ਉਹ ਇੱਕੋ ਝਾੜੂ ਦੀ ਵਰਤੋਂ ਕਰਦੇ ਰਹਿੰਦੇ ਹਨ ਤੇ ਫਿਰ ਸ਼ਿਕਾਇਤ ਕਰਦੇ ਹਨ, ਪੈਸਾ ਅੰਦਰ ਨਹੀਂ ਆਉਂਦਾ ਜਾਂ ਰਹਿੰਦਾ ਨਹੀਂ। ਦਰਅਸਲ ਇੱਕ ਟੁੱਟਿਆ ਹੋਇਆ ਝਾੜੂ ਬਦਕਿਸਮਤੀ ਨੂੰ ਆਕਰਸ਼ਿਤ ਕਰਦਾ ਹੈ, ਤਰੱਕੀ ਨੂੰ ਵੀ ਰੋਕਦਾ ਹੈ। ਇਸ ਲਈ 1 ਜਨਵਰੀ ਤੋਂ ਪਹਿਲਾਂ ਉਸ ਝਾੜੂ ਨਾਲ ਪੁਰਾਣੇ ਸਾਲ ਦੀ ਸਾਰੀ ਨਕਾਰਾਤਮਕਤਾ ਨੂੰ ਦੂਰ ਕਰੋ। ਨਵੇਂ ਸਾਲ ਲਈ ਘਰ ਵਿੱਚ ਇੱਕ ਨਵਾਂ ਊਰਜਾਵਾਨ ਝਾੜੂ ਲੈ ਕੇ ਆਓ। ਦੋਸਤੋ, ਇੱਕ ਰੁਕੀ ਹੋਈ ਜਾਂ ਟੁੱਟੀ ਹੋਈ ਕੋਈ ਘੜੀ ਸਿਰਫ ਸਮੇਂ ਹੀ ਨਹੀਂ ਦਿਖਾਉਂਦੀ, ਬਲਕਿ ਸਾਡੀ ਕਿਸਮਤ ਤੇ ਤਰੱਕੀ, ਜੀਵਨ ਦੀ ਗਤੀ ਦਾ ਪ੍ਰਤੀਕ ਹੁੰਦੀ ਹੈ। ਘਰ ਵਿੱਚ ਕਿਤੇ ਵੀ ਲਟਕੀ ਹੋਈ ਟੁੱਟੀ ਜਾਂ ਟੁੱਟੀ ਘੜੀ ਇਸ ਗੱਲ ਦਾ ਸੰਕੇਤ ਹੈ ਕਿ ਸਮਾਂ ਰੁਕ ਗਿਆ ਹੈ। ਅਜਿਹੇ ਘਰ ਵਿੱਚ ਕੰਮ ਰੁਕ ਜਾਂਦਾ ਹੈ, ਯੋਜਨਾਵਾਂ ਸਫਲ ਨਹੀਂ ਹੁੰਦੀਆਂ, ਪੈਸੇ ਦਾ ਪ੍ਰਵਾਹ ਰੁਕ ਜਾਂਦਾ ਹੈ। ਵਾਸਤੂ ਸ਼ਾਸਤਰ ਇੱਕ ਬੰਦ ਘੜੀ ਘਰ ਵਿੱਚ ਠਹਿਰਾਓ ਤੇ ਜੜਤਾ ਪੈਦਾ ਕਰਦੀ ਹੈ। ਇਹ ਜੀਵਨ ਵਿੱਚ ਮਾਨਸਿਕ ਤਣਾਅ ਤੇ ਅਨਿਸ਼ਚਿਤਤਾ ਨੂੰ ਵਧਾਉਂਦੀ ਹੈ। ਨਵਾਂ ਸਾਲ ਸਮੇਂ ਦੇ ਨਾਲ ਕਦਮ ਮਿਲਾ ਕੇ ਸ਼ੁਰੂ ਹੋਣਾ ਚਾਹੀਦਾ ਹੈ। ਇਸ ਲਈ ਕਿਸੇ ਵੀ ਬੰਦ ਘੜੀ ਦੀ ਮੁਰੰਮਤ ਕਰਵਾਓ ਜਾਂ 1 ਜਨਵਰੀ ਤੋਂ ਪਹਿਲਾਂ ਘਰ ਤੋਂ ਹਟਾ ਦਿਓ। ਯਾਦ ਰੱਖੋ ਕਿ ਬੰਦ ਘੜੀ ਬਦਕਿਸਮਤੀ ਦੀ ਨਿਸ਼ਾਨੀ ਹੁੰਦੀ ਹੈ। ਜੰਗ ਲੱਗਾ ਕੜਾ ਜਾਂ ਕੋਈ ਵੀ ਘੜਾ, ਪਾਣੀ ਵਾਲਾ ਬਰਤਨ ਜੀਵਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪਾਣੀ ਦਾ ਬਰਤਨ ਖੁਸ਼ੀ, ਸ਼ਾਂਤੀ ਤੇ ਮਨ ਦੀ ਸਫਾਈ ਨਾਲ ਜੁੜਿਆ ਹੋਵੇਗਾ। ਜਦੋਂ ਘਰ ਵਿੱਚ ਕੋਈ ਘੜਾ, ਬਾਲਟੀ, ਤਾਂਬੇ ਦਾ ਬਰਤਨ ਜਾਂ ਕੋਈ ਵੀ ਬਟਨ ਜੰਗ ਲੱਗ ਜਾਂਦਾ ਹੈ, ਤਾਂ ਇਹ ਪਾਣੀ ਦੀ ਊਰਜਾ ਨੂੰ ਦੂਸ਼ਿਤ ਕਰਦਾ ਹੈ। ਇਸ ਨਾਲ ਘਰ ਵਿੱਚ ਮਾਨਸਿਕ ਉਲਝਣ ਪੈਦਾ ਹੁੰਦੀ ਹੈ, ਸਾਨੂੰ ਫੈਸਲੇ ਲੈਣ ਵਿੱਚ ਮੁਸ਼ਕਿਲ ਆਉਂਦੀ ਹੈ ਅਤੇ ਵਿੱਤੀ ਅਸਥਿਰਤਾ ਵੱਧਦੀ ਹੈ। ਜੰਗ ਇੱਕ ਛੋਟੀ ਜਿਹੀ ਚੀਜ਼ ਨੂੰ ਲੱਗ ਸਕਦੀ ਹੈ, ਪਰ ਇਸ ਰੁਕੀ ਹੋਈ ਕਿਸਮਤ ਦੀ ਨਿਸ਼ਾਨੀ ਇਸ ਨੂੰ ਮੰਨਿਆ ਜਾਂਦਾ ਹੈ।
ਦੇਵੀ ਲਕਸ਼ਮੀ ਸਫਾਈ ਤੇ ਚਮਕ ਨੂੰ ਪਸੰਦ ਕਰਦੀ ਹੈ, ਇਸ ਲਈ ਜੰਗ ਲੱਗਾ ਬਰਤਨ ਉਸ ਦਾ ਅਪਮਾਨ ਹਨ। 1 ਜਨਵਰੀ ਤੋਂ ਪਹਿਲਾਂ ਹੀ ਘਰ ਤੋਂ ਇਹਨਾਂ ਸਾਰੇ ਜੰਗ ਲੱਗੇ ਬਰਤਨਾਂ ਨੂੰ ਹਟਾ ਦਿਓ। ਨਵੇਂ ਸਾਲ ਦੀ ਸ਼ੁਰੂਆਤ ਤਾਜ਼ਗੀ, ਸਪਸ਼ਟਤਾ ਅਤੇ ਸਾਫ਼ ਊਰਜਾ ਨਾਲ ਹੋਣੀ ਚਾਹੀਦੀ ਹੈ। ਫਟੀਆਂ ਪੁਰਾਣੀਆਂ ਚੱਪਲਾਂ, ਜੁੱਤੇ, ਟੁੱਟੀਆਂ ਹੋਈਆਂ ਚੱਪਲਾਂ ਬਹੁਤ ਭਾਰੀ ਊਰਜਾ ਲਿਆਉਂਦੇ ਹਨ। ਇਹ ਸ਼ਨੀ ਦੋਸ਼ ਦਾ ਕਾਰਨ ਬਣਦੇ ਹਨ। ਜੀਵਨ ਵਿੱਚ ਸੰਘਰਸ਼, ਗਰੀਬੀ ਅਤੇ ਵੱਧਦੀਆਂ ਰੁਕਾਵਟਾਂ ਵੱਲ ਸਾਨੂੰ ਲੈ ਕੇ ਜਾਂਦੇ ਹਨ। ਬਹੁਤ ਸਾਰੇ ਲੋਕ ਪੁਰਾਣੇ ਜੁੱਤੇ ਘਰ ਦੇ ਕੋਨੇ ਵਿੱਚ ਰੱਖਦੇ ਹਨ, ਜਦੋਂ ਕਿ ਇਸ ਨੂੰ ਸਭ ਤੋਂ ਵੱਡਾ ਵਾਸਤੂ ਦੋਸ਼ ਮੰਨਿਆ ਜਾਂਦਾ ਹੈ। ਪਰ ਟੁੱਟੀਆਂ ਹੋਈਆਂ ਚੱਪਲਾਂ ਘਰ ਵਿੱਚ ਖੁਸ਼ਹਾਲੀ ਦੇ ਰੁਕਾਵਟ ਬਣਾਉਂਦੀਆਂ ਹਨ ਅਤੇ ਇੱਕ ਵਿਅਕਤੀ ਨੂੰ ਸਖਤ ਮਿਹਨਤ ਕਰਨ ਲਈ ਮਜਬੂਰ ਕਰਦੀਆਂ ਹਨ, ਪਰ ਫਲ ਪ੍ਰਾਪਤ ਕਰਨ ਵਿੱਚ ਅਸਫਲ ਰਹਿੰਦੇ ਹਨ। ਨਵਾਂ ਸਾਲ ਪੁਰਾਣੀਆਂ ਚੀਜ਼ਾਂ ਨਾਲ ਨਵੀਂ ਅਤੇ ਸ਼ੁਭ ਊਰਜਾ ਨਾਲ ਸ਼ੁਭ ਹੋਣਾ ਚਾਹੀਦਾ ਹੈ। ਇਸ ਲਈ ਅਜਿਹੀਆਂ ਸਾਰੀਆਂ ਚੱਪਲਾਂ 1 ਜਨਵਰੀ ਤੋਂ ਪਹਿਲਾਂ ਸੁੱਟ ਦੇਣੀਆਂ ਚਾਹੀਦੀਆਂ ਹਨ। ਯਾਦ ਰੱਖੋ, ਪੈਰਾਂ ਦੀ ਊਰਜਾ ਜੀਵਨ ਦੀ ਦਸ਼ਾ ਨਿਰਧਾਰਿਤ ਕਰਦੀਆਂ ਹਨ। ਖਰਾਬ ਜਾਂ ਫਟੇ ਹੋਏ ਬਟੂਏ ਸਿਰਫ ਪੈਸੇ ਰੱਖਣ ਦੀ ਜਗ੍ਹਾ ਨਹੀਂ, ਬਲਕਿ ਦੌਲਤ ਦੀ ਊਰਜਾ ਦਾ ਘਰ ਹਨ। ਜਾਂਦਾ ਹੈ, ਕਿਨਾਰੇ ਫਟ ਜਾਂਦੇ ਹਨ ਜਾਂ ਅੰਦਰ ਬੇਕਾਰ ਕਾਗਜ਼, ਪੁਰਾਣੇ ਬਿੱਲਾਂ ਜਾਂ ਫਟੇ ਨੋਟਾਂ ਨਾਲ ਭਰ ਜਾਂਦਾ ਹੈ। ਦੇਵੀ ਲਕਸ਼ਮੀ ਇਸ ਨੂੰ ਨਾਪਸੰਦ ਕਰਦੀ ਹੈ। ਅਜਿਹਾ ਬਟੂਆ ਦੌਲਤ ਨੂੰ ਨਹੀਂ ਰਹਿਣ ਦਿੰਦਾ, ਆਮਦਨ ਵਧਣ ਤੋਂ ਪਹਿਲਾਂ ਹੀ ਰੁਕਾਵਟਾਂ ਪੈਦਾ ਕਰਦਾ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ, ਫਟਿਆ ਹੋਇਆ ਬਟੂਆ ਹੌਲੀ-ਹੌਲੀ ਵਿਅਕਤੀ ਦੀ ਵਿੱਤੀ ਕਿਸਮਤ ਨੂੰ ਕਮਜ਼ੋਰ ਕਰਦਾ ਹੈ। ਇਸ ਲਈ 1 ਜਨਵਰੀ ਤੋਂ ਪਹਿਲਾਂ ਆਪਣੇ ਪੁਰਾਣੇ ਬਟੂਏ ਨੂੰ ਇੱਕ ਨਵੇਂ ਸਾਫ਼ ਬਟੂਏ ਵਿੱਚ ਬਦਲ ਦਿਓ। ਅੰਦਰ ਸਿਰਫ ਇੱਕ ਜ਼ਰੂਰੀ ਚੀਜ਼ ਰੱਖੋ। ਦੌਲਤ ਦੀਆਂ ਅਸੀਸਾਂ ਸਿਰਫ ਉੱਥੇ ਹੀ ਰਹਿੰਦੀਆਂ ਹਨ ਜਿੱਥੇ ਵਿਵਸਥਾ ਦਾ ਸਨਮਾਨ ਹੋਵੇ। ਘਰ ਵਿੱਚ ਸੁੱਕੇ ਅਤੇ ਸੁੱਕੇ ਪੌਦੇ ਜਿਉਂਦੀ ਊਰਜਾ ਨੂੰ ਦਰਸਾਉਂਦੇ ਹਨ। ਜਦੋਂ ਪੌਦੇ ਸੁੱਕ ਜਾਂਦੇ ਹਨ, ਉਹਨਾਂ ਨੂੰ ਪੱਤੇ ਤੇ ਉਹਨਾਂ ਦੇ ਡਿੱਗ ਜਾਂਦੇ ਹਨ ਜਾਂ ਸਿਰਫ ਇੱਕ ਗਮਲੇ ਵਿੱਚ ਹਨ। ਜਦੋਂ ਟਾਹਣੀਆਂ ਵੱਧਦੀਆਂ ਹਨ ਤਾਂ ਇਹ ਮਰੀ ਹੋਈ ਊਰਜਾ ਦੀ ਨਿਸ਼ਾਨੀ ਬਣ ਜਾਂਦੇ ਹਨ, ਜੋ ਸਕਾਰਾਤਮਕ ਊਰਜਾ ਨੂੰ ਸੋਖ ਲੈਂਦੇ ਹਨ ਤੇ ਉਦਾਸੀ, ਤਣਾਅ ਤੇ ਖਚੋਲਣ ਵਿੱਚ ਵਧਾਉਂਦੇ ਹਨ। ਲਕਸ਼ਮੀ ਨੂੰ ਹਰਿਆਲੀ ਦੇ ਜੀਵਨ ਵਿੱਚ ਸ਼ਕਤੀ ਬਹੁਤ ਪਸੰਦ ਹੈ। ਮਰੇ ਹੋਏ ਪੌਦੇ ਘਰ ਦੇ ਵਾਤਾਵਰਣ ਨੂੰ ਭਾਰੀ ਬਣਾਉਂਦੇ ਹਨ, ਨਵੇਂ ਮੌਕਿਆਂ ਦੇ ਆਉਣ ਵਿੱਚ ਰੁਕਾਵਟ ਪਾਉਂਦੇ ਹਨ। ਜੇਕਰ ਤੁਸੀਂ ਨਵੇਂ ਸਾਲ ਵਿੱਚ ਵਿਕਾਸ ਚਾਹੁੰਦੇ ਹੋ, ਘਰ ਨੂੰ ਜੀਵਨ ਨਾਲ ਭਰਿਆ ਹੋਣਾ ਚਾਹੀਦਾ ਹੈ, ਨਾ ਕਿ ਮ੍ਰਿਤ ਊਰਜਾ ਨਾਲ। ਇਸ ਲਈ 1 ਜਨਵਰੀ ਤੋਂ ਪਹਿਲਾਂ ਅਜਿਹੇ ਸਾਰੇ ਪੌਦੇ ਹਟਾ ਦਿਓ। ਜੇ ਸੰਭਵ ਹੋਵੇ ਤਾਂ ਨਵੇਂ ਤਾਜ਼ੇ ਪੌਦੇ ਲਗਾਓ। ਫਟੇ ਪੁਰਾਣੇ ਕੱਪੜੇ ਘਰ ਵਿੱਚ ਗਰੀਬੀ ਦੀ ਵਾਈਬ੍ਰੇਸ਼ਨ ਪੈਦਾ ਕਰਦੇ ਹਨ। ਕੱਪੜੇ ਸਿੱਧੇ ਤੌਰ ਤੇ ਘਰੇਲੂ ਊਰਜਾ ਤੇ ਸਵੈ ਮਾਣ ਨਾਲ ਸੰਬੰਧਿਤ ਹਨ। ਜਦੋਂ ਫਟੇ ਹੋਏ ਕੱਪੜੇ ਘਰ ਵਿੱਚ ਹੁੰਦੇ ਹਨ, ਘਰ ਦੀ ਖੁਸ਼ਹਾਲੀ ਵਾਈਬ੍ਰੇਸ਼ਨ ਕਮਜ਼ੋਰ ਹੋ ਜਾਂਦੀ ਹੈ। ਅਜਿਹੇ ਕੱਪੜੇ ਸ਼ਨੀ ਅਤੇ ਰਾਹੂ ਨਕਾਰਾਤਮਕਤਾ ਨੂੰ ਵਧਾਉਂਦੇ ਹਨ ਤੇ ਜੀਵਨ ਵਿੱਚ ਸੰਘਰਸ਼ ਤੇ ਨਿਰਾਸ਼ਾ ਲਿਆਉਂਦੇ ਹਨ। ਬਹੁਤ ਸਾਰੇ ਲੋਕ ਸੋਚਦੇ ਹਨ ਉਹ ਬਾਅਦ ਵਿੱਚ ਲਾਭਦਾਇਕ ਹੋਣਗੇ, ਪਰ ਅਸਲ ਵਿੱਚ ਇਹ ਚੀਜ਼ਾਂ ਪੂਰੇ ਘਰ ਤੇ ਬੋਝ ਬਣ ਜਾਂਦੀਆਂ ਹਨ।
ਨਵੇਂ ਸਾਲ ਤੋਂ ਪਹਿਲਾਂ ਇਹਨਾਂ ਸਾਰੇ ਬੇਕਾਰ, ਫਟੇ ਹੋਏ ਜਾਂ ਦਾਗਦਾਰ ਕੱਪੜਿਆਂ ਨੂੰ ਸਾਫ਼ ਕਰ ਦਿਓ, ਦਾਨ ਕਰ ਦਿਓ। ਤੁਹਾਡਾ ਘਰ ਜਿੰਨਾ ਹਲਕਾ ਹੋਵੇਗਾ, ਓਨੀ ਹੀ ਤੇਜ਼ੀ ਨਾਲ ਚੰਗੀ ਕਿਸਮਤ ਵਹਿ ਜਾਵੇਗੀ। ਘਰ ਵਿੱਚ ਟੁੱਟੀਆਂ ਇਲੈਕਟ੍ਰੋਨਿਕ ਚੀਜ਼ਾਂ, ਟੁੱਟੇ ਹੋਏ ਪੱਖੇ, ਨੁਕਸਾਨਦੇਹ ਮੋਬਾਈਲ ਫੋਨ, ਪੁਰਾਣੇ ਚਾਰਜਰ, ਸੜੀਆਂ ਹੋਈਆਂ ਤਾਰਾਂ ਜਾਂ ਟੁੱਟੀਆਂ ਇਲੈਕਟ੍ਰੋਨਿਕ ਚੀਜ਼ਾਂ ਨਾ ਸਿਰਫ ਖਿਲਾਰੇ ਨੂੰ ਬਣਾਉਂਦੀਆਂ ਹਨ, ਬਲਕਿ ਤੁਹਾਡੇ ਘਰ ਵਿੱਚ ਆਉਣ ਵਾਲੀ ਚੰਗੀ ਊਰਜਾ ਨੂੰ ਵੀ ਰੋਕਦੀਆਂ ਹਨ। ਇਹ ਚੀਜ਼ਾਂ ਘਰ ਨੂੰ ਖੜੋਤ ਤੇ ਰੁਕਾਵਟ ਪੈਦਾ ਕਰ ਦਿੰਦੀਆਂ ਹਨ, ਜਿਸ ਨਾਲ ਜੀਵਨ ਵਿੱਚ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਇਹ ਚੀਜ਼ਾਂ ਮਾਨਸਿਕ ਥਕਾਵਟ, ਆਲਸ ਤੇ ਵਿੱਤੀ ਨੁਕਸਾਨ ਨੂੰ ਵਧਾਉਂਦੀਆਂ ਹਨ। ਨਵਾਂ ਸਾਲ ਇੱਕ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੈ, ਇਸ ਲਈ ਅਜਿਹੇ ਇਲੈਕਟ੍ਰੋਨਿਕ ਕੂੜੇ ਨੂੰ 1 ਜਨਵਰੀ ਤੋਂ ਪਹਿਲਾਂ ਹੀ ਸਾਫ਼ ਕਰ ਦਿਓ। ਜਿੰਨੀ ਖਾਲੀ ਜਗ੍ਹਾ ਹੋਵੇਗੀ, ਕਿਸਮਤ ਓਨੀ ਹੀ ਚਮਕਦਾਰ ਹੋਵੇਗੀ। ਮਿਆਦ ਪੁੱਗ ਚੁੱਕੀਆਂ ਦਵਾਈਆਂ, ਅਣਵਰਤੀਆਂ ਚੀਜ਼ਾਂ ਘਰ ਵਿੱਚ ਬਿਮਾਰੀ ਨੂੰ ਸੱਦਾ ਦਿੰਦੀਆਂ ਹਨ। ਵਾਸਤੂ ਸ਼ਾਸਤਰ ਵਿੱਚ ਇਸ ਨੂੰ ਰੋਗ ਦੋਸ਼ ਦਾ ਕਾਰਕ ਮੰਨਦੇ ਹਨ। ਜਦੋਂ ਪੁਰਾਣੇ ਬੇਕਾਰ ਡੱਬੇ ਮਿਆਦ ਉਹਨਾਂ ਦੀ ਪੁੱਗ ਜਾਂਦੀ ਹੈ, ਗੋਲੀਆਂ, ਖਰਾਬ ਟਿਊਬਾਂ ਘਰ ਵਿੱਚ ਰਹਿੰਦੀਆਂ ਹਨ, ਘਰ ਦੀ ਸਿਹਤ ਤੇ ਮਾਨਸਿਕ ਸ਼ਾਂਤੀ ਦੋਵੇਂ ਹੀ ਪ੍ਰਭਾਵਿਤ ਹੁੰਦੀਆਂ ਹਨ, ਜਿਸ ਨਾਲ ਤਣਾਅ, ਡਰ ਅਤੇ ਖਰਾਬ ਸਿਹਤ ਹੁੰਦੀ ਹੈ। ਨਵਾਂ ਸਾਲ ਇੱਕ ਸਿਹਤਮੰਦ ਜੀਵਨ ਦਾ ਪ੍ਰਤੀਕ ਹੈ, ਇਸ ਲਈ 1 ਜਨਵਰੀ ਤੋਂ ਪਹਿਲਾਂ ਸ਼ੈਲਫਾਂ, ਦਰਾਜ਼ਾਂ ਤੇ ਮੈਡੀਕਲ ਡੱਬਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਜਿੰਨੀ ਰੌਸ਼ਨੀ ਤੇ ਸਫਾਈ ਹੋਵੇਗੀ, ਓਨੀ ਹੀ ਜਲਦੀ ਘਰ ਵਿੱਚ ਚੰਗੀ ਸਿਹਤ, ਚੰਗੀ ਕਿਸਮਤ ਵਾਸ ਕਰੇਗੀ। ਟੁੱਟੀ ਹੋਈ ਮੂਰਤੀ ਜਾਂ ਭਗਵਾਨ ਦੀ ਤਸਵੀਰ, ਇਹ ਸਭ ਤੋਂ ਵੱਡਾ ਨੁਕਸ ਹੈ। ਜੇਕਰ ਘਰ ਵਿੱਚ ਦੇਵਤੇ ਦੀ ਤਸਵੀਰ ਹੈ, ਫਰੇਮ ਟੁੱਟ ਗਿਆ ਹੈ ਜਾਂ ਮੂਰਤੀ ਖਰਾਬ ਹੋ ਗਈ ਹੈ, ਇਸ ਦਾ ਘਰ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਧਰਮ ਗ੍ਰੰਥਾਂ ਵਿੱਚ ਟੁੱਟੀ ਹੋਈ ਮੂਰਤੀ ਨੂੰ ਅਸ਼ੁਭਤਾ ਦਾ ਸੰਕੇਤ ਮੰਨਿਆ ਜਾਂਦਾ ਹੈ। ਫਟਿਆ ਹੋਇਆ ਚਿੱਤਰ ਭਗਵਾਨ ਦਾ ਅਪਮਾਨ ਮੰਨਿਆ ਜਾਂਦਾ ਹੈ। ਇਸ ਲਈ ਤੁਸੀਂ ਇਹਨਾਂ ਚੀਜ਼ਾਂ ਨੂੰ ਅੱਜ ਹੀ ਆਪਣੇ ਘਰ ਵਿੱਚੋਂ ਬਾਹਰ ਕੱਢ ਦਿਓ ਜਾਂ ਇਹਨਾਂ ਦਾ ਸਤਿਕਾਰ ਨਾਲ ਵਿਸਰਜਨ ਕਰ ਲਿਓ। ਜਦੋਂ ਟੁੱਟੀਆਂ ਹੋਈਆਂ ਬਾਲਟੀਆਂ, ਫਟੇ ਹੋਏ ਮੱਗ, ਪੁਰਾਣੀਆਂ ਪਲਾਸਟਿਕ ਦੀਆਂ ਚੀਜ਼ਾਂ ਆਲੇ ਦੁਆਲੇ ਪਈਆਂ ਰਹਿੰਦੀਆਂ ਹਨ, ਤਾਂ ਉਹ ਘਰ ਵਿੱਚ ਗੰਦਗੀ ਤੇ ਗਰੀਬੀ ਦਾ ਪ੍ਰਤੀਕ ਬਣ ਜਾਂਦੀਆਂ ਹਨ। ਟੁੱਟੀਆਂ ਬਾਥਰੂਮ ਦੀਆਂ ਚੀਜ਼ਾਂ ਪਾਣੀ ਦੇ ਤੱਤਵ ਨੂੰ ਅਸੰਤੁਲਿਤ ਕਰਦੀਆਂ ਹਨ, ਜਿਸ ਨਾਲ ਬੇਚੈਨੀ, ਨੀਂਦ ਵਿੱਚ ਵਿਘਾਤ ਤੇ ਵਿੱਤੀ ਅਸਥਿਰਤਾ ਹੁੰਦੀ ਹੈ। ਟੁੱਟੀਆਂ ਬਾਥਰੂਮ ਦੀਆਂ ਚੀਜ਼ਾਂ ਘਰ ਵਿੱਚੋਂ ਸਕਾਰਾਤਮਕ ਊਰਜਾ ਨੂੰ ਬਾਹਰ ਕੱਢ ਦਿੰਦੀਆਂ ਹਨ, ਜਿਵੇਂ ਪੈਸਾ ਜਲਦੀ ਹੀ ਖਿਸਕ ਜਾਂਦਾ ਹੈ। ਇਸ ਲਈ 1 ਜਨਵਰੀ ਤੋਂ ਪਹਿਲਾਂ ਬਾਥਰੂਮ ਵਿੱਚੋਂ ਸਾਰੀਆਂ ਟੁੱਟੀਆਂ ਫੁੱਟੀਆਂ ਦਾਗਦਾਰ ਪਲਾਸਟਿਕ ਦੀਆਂ ਚੀਜ਼ਾਂ ਨੂੰ ਬਦਲ ਦਿਓ। ਸਫਾਈ ਬਣਾਈ ਰੱਖੋ, ਨਵਾਂ ਸਾਲ ਸ਼ਾਂਤੀ ਤੇ ਖੁਸ਼ੀ ਨਾਲ ਸ਼ੁਰੂ ਹੋਵੇਗਾ। ਪੁਰਾਣੇ ਮੋਬਾਈਲ, ਡੱਬੇ, ਚਾਰਜਰ, ਪੈਕਿੰਗ, ਬੇਕਾਰ ਖਾਲੀ ਡੱਬੇ ਜ਼ਿਆਦਾਤਰ ਘਰਾਂ ਵਿੱਚ ਸਟੋਰ ਕੀਤੇ ਜਾਂਦੇ ਹਨ। ਇਹ ਚੀਜ਼ਾਂ ਨਾ ਸਿਰਫ ਜਗ੍ਹਾ ਘੇਰਦੀਆਂ ਹਨ, ਬਲਕਿ ਘਰ ਵਿੱਚ ਰੁਕਾਵਟ ਪੈਦਾ ਕਰਦੀਆਂ ਹਨ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਡੱਬਿਆਂ ਦੇ ਉੱਤੇ ਜੰਮੀ ਹੋਈ ਧੂੜ ਮਾਨਸਿਕ ਤਣਾਅ ਪੈਦਾ ਕਰਦੀ ਹੈ। ਖਾਲੀ ਡੱਬੇ ਘਰ ਦੀ ਊਰਜਾ ਨੂੰ ਪ੍ਰਭਾਵਿਤ ਕਰਦੇ ਹਨ, ਕਮਾਈ ਨੂੰ ਰੋਕਦੇ ਹਨ। ਇਸ ਲਈ ਅੱਜ ਹੀ ਇਹਨਾਂ ਚੀਜ਼ਾਂ ਨੂੰ ਹਟਾ ਦਿਓ। ਸੋ ਦੋਸਤੋ, ਇਹ ਸੀ ਜੀ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਜਾਣਕਾਰੀ।
ਕਈ ਲੋਕ ਅਲਮਾਰੀ ਵਿੱਚ ਪੁਰਾਣੀਆਂ ਚੂੜੀਆਂ ਜਾਂ ਚੇਨਾਂ, ਨਕਲੀ ਗਹਿਣੇ, ਟੁੱਟੀਆਂ ਹੋਈਆਂ ਚੇਨਾਂ ਨੂੰ ਰੱਖ ਕੇ ਬੈਠਦੇ ਹਨ। ਕਈ ਵਾਰੀ ਬਾਲੀਆਂ ਵਗੈਰਾ ਟੁੱਟੀਆਂ ਹੁੰਦੀਆਂ ਹਨ, ਲਾਕਟ ਟੁੱਟੇ ਹੁੰਦੇ ਹਨ, ਉਹ ਵੀ ਮਾੜੀ ਊਰਜਾ ਛੱਡਦੇ ਹਨ। ਇਹ ਚੀਜ਼ਾਂ ਸ਼ੁੱਕਰ ਗ੍ਰਹਿ ਨੂੰ ਕਮਜ਼ੋਰ ਕਰਦੀਆਂ ਹਨ। ਇਸ ਦੇ ਨਾਲ ਦੌਲਤ ਤੇ ਚੰਗੀ ਕਿਸਮਤ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ। ਟੁੱਟੇ ਹੋਏ ਗਹਿਣੇ ਰੱਖਣਾ ਵਿੱਤੀ ਨੁਕਸਾਨ ਦਾ ਸੰਕੇਤ ਮੰਨਿਆ ਜਾਂਦਾ ਹੈ। ਇਸ ਲਈ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।